ਫਾਈਨੈਂਸ਼ੀਅਲੀ, ਆਰਥਿਕ ਤੌਰ ਤੇ, ਆਰਥਿਕ ਪੱਖੋਂ ਆਪਣੇ ਲੋਕ ਜਿਹੜੇ ਨੇ ਉਹ ਮਜ਼ਬੂਤ ਕਰਨੇ ਨੇ। ਤੇ ਜਿਹਦੇ ਚੱਲਦੇ ਹੁਣ ਸੀਜ਼ਨ ਜਿਹੜਾ ਮੂੰਗਫਲੀ ਦਾ ਆਉਣਾ, ਤੇ ਮੈਂ ਬੇਨਤੀ ਕਰਦਾ ਵੱਧ ਤੋਂ ਵੱਧ ਲੋਕਾਂ ਨੂੰ ਵੀ ਜਿਹੜੇ ਯਾਰ ਭਰਾ ਸਾਡਾ ਸਾਥ ਵੀ ਦੇਣਾ ਚਾਹੁੰਦੇ, ਉਹ ਸਾਥ ਇਸ ਤਰ੍ਹਾਂ ਵੀ ਦੇ ਸਕਦੇ ਕਿ ਤੁਸੀਂ ਵੱਧ ਤੋਂ ਵੱਧ ਜੋ ਸਮਾਨ ਖਰੀਦਣਾ, ਆਪਦੇ ਘਰਦਿਆਂ ਨੂੰ ਵੀ ਕਹੋ, ਆਪਦੇ ਬੱਚਿਆਂ ਨੂੰ ਵੀ ਕਹੋ, ਆਪਦੇ ਪਰਿਵਾਰ ਨੂੰ, ਸਾਰੇ ਮੈਂਬਰਾਂ ਨੂੰ ਕਹੋ, ਰਿਸ਼ਤੇਦਾਰਾਂ ਨੂੰ ਕਹੋ ਵੀ ਪੰਜਾਬੀ ਤੋਂ ਖਰੀਦਿਆ ਕਰੋ। ਮੂੰਗਫਲੀ ਲੈਣੀ, ਸਬਜ਼ੀ ਲੈਣੀ, ਕਿਤੇ ਨਹੀਂ 1-2 ਰੁਪਏ ਨਾਲ ਜਾਨ ਨਿਕਲਣ ਲੱਗੀ ਕਿਸੇ ਦੀ, ਠੀਕ ਹੈ ਨਾ? ਜੇ ਤੁਹਾਨੂੰ ਲੱਗਦਾ ਹੋਵੇ ਵੀ ਉਹ 1 ਰੁਪਇਆ ਸਸਤੀ ਹੈ, 2 ਰੁਪਏ ਸਸਤੀ ਹੈ, ਜਿਹੜੇ ਪੁਰਾਣੇ ਕੰਮ ਕਰਦੇ ਹੁੰਦੇ ਉਹ ਬਹੁਤ ਕੁਛ ਘਾਟਾ ਵਾਧਾ ਕਰਕੇ, ਅੱਗੇ ਪਿੱਛੇ ਕਰਕੇ ਚੀਜ਼ਾਂ ਨੂੰ ਉਹ ਵੇਚ ਲੈਂਦੇ, ਤੇ ਜਿਹੜਾ ਨਵਾਂ ਕੰਮ ਸ਼ੁਰੂ ਕਰਨਾ ਉਹਦੇ ਵਾਸਤੇ ਬਹੁਤ ਮੁਸ਼ਕਿਲ ਹੁੰਦੀ। ਇਸ ਕਰਕੇ ਹੁਣ ਆਪਣਿਆਂ ਦਾ ਸਾਥ ਦੇਣਾ, ਆਪਣਿਆਂ ਦੇ ਸਾਥੀ ਬਣਨਾ ਤੇ ਆਪਣਿਆਂ ਤੋਂ ਹੀ ਖਰੀਦਣਾ, ਕੋਸ਼ਿਸ਼ ਇਹ ਕਰਨੀ। ਮੈਂ ਤਾਂ ਕਹਿੰਦਾ ਬਾਜ਼ਾਰਾਂ ਦੇ ਵਿੱਚ ਵੀ ਆਪਣਿਆਂ ਤੋਂ ਖਰੀਦਿਆ ਕਰੋ, Online ਖਰੀਦਣਾ ਵੀ ਬੰਦ ਕਰੋ। ਬਾਜ਼ਾਰਾਂ 'ਚੋਂ ਆਪਣਿਆਂ ਤੋਂ ਖਰੀਦੋ, ਜੋ ਆਪਣੇ ਪੰਜਾਬੀ ਭਰਾ ਦੁਕਾਨਾਂ ਵਾਲੇ ਆ ਉਹਨਾਂ ਤੋਂ ਖਰੀਦੋ। ਇਹਦੇ ਨਾਲ ਆਪਾਂ ਆਰਥਿਕ ਪੱਖੋਂ ਆਪਣੇ ਲੋਕਾਂ ਨੂੰ ਮਜ਼ਬੂਤ ਕਰ ਲਾਂਗੇ। ਤੇ ਜੇਕਰ ਆਰਥਿਕ ਪੱਖੋਂ ਸਾਡੇ ਲੋਕ ਮਜ਼ਬੂਤ ਹੁੰਦੇ ਆ ਤਾਂ ਅਸੀਂ ਪੰਜਾਬ ਨੂੰ ਜਲਦ ਹੀ ਤਰੱਕੀ ਦੇ ਰਾਹ ਤੇ ਲੈ ਕੇ ਆਵਾਂਗੇ, ਕਿਉਂਕਿ ਸਾਡਾ ਸਾਥ ਨਹੀਂ ਦੇਣਾ ਕਿਸੇ ਨੇ ਵੀ। ਪੰਜਾਬੀ ਨੂੰ ਆਪ ਪੰਜਾਬੀਆਂ ਦੀ ਬਾਂਹ ਫੜਨੀ ਪੈਣੀ, ਕਿਸੇ ਤੋਂ ਆਸ ਨਾ ਰੱਖੀਏ ਆਪਾਂ।